Sikh Regiment ਦੇ ਵਿੱਚ ਇਸ ਵੇਲੇ ਸਿੱਖਾਂ ਹੀ ਘੱਟ ਗਿਣਤੀ ਬਣਦਾ ਜਾ ਰਿਹਾ ਹੈ।
ਮੁੱਖ ਮੰਤਰੀ ਦੀ ਪਿਛਲੇ ਦਿਨੀ ਜਿਹੜਾ ਹੈ ਉਹਨਾਂ ਦੀ ਪੱਛਮੀ ਕਮਾਂਡ ਦੇ ਜਿਹੜੇ ਫੌਜੀ ਜਨਰਲ ਨੇ, ਉਹਨਾਂ ਦੇ ਨਾਲ ਮੀਟਿੰਗ ਹੁੰਦੀ ਹੈਗੀ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਖ ਰੈਜੀਮੈਂਟ ਦੇ ਲਈ ਜਿਹੜਾ ਸਿੱਖ ਫੌਜੀ ਨਹੀਂ ਮਿਲ ਰਹੇ ਹੈਗੇ। ਉਹ ਕਹਿੰਦੇ ਵੀ ਜਾਂ ਤੇ ਵਿਦੇਸ਼ ਚਲੇ ਗਏ ਤੇ ਜਾਂ ਫਿਰ ਜਿਹੜਾ ਹੈਗਾ ਕਿ ਨਸ਼ਿਆਂ ਦੀ ਭੇਟ ਚੜ ਗਏ। ਮਤਲਬ ਇਹਨੂੰ ਆਪਾਂ ਇੱਕ ਸਿੰਗਲ ਲਾਈਨਰ ਦੇ ਕੇ ਇੱਥੇ ਕਹਾਣੀ ਖਤਮ ਨਹੀਂ ਕਰ ਸਕਦੇ। ਸਿੱਖਾਂ ਨੇ ਭਾਰਤ ਦੇ ਲਈ ਵੀ ਲੜੇ ਔਰ ਭਾਰਤ ਦੇ ਨਾਲ ਵੀ ਲੜੇ, ਔਰ ਜਦੋਂ ਭਾਰਤ ਦੇ ਲਈ ਲੜੇ, ਚਾਹੇ ਉੱਨੀ ਸੌ ਪੈਂਹਠ ਦੀ ਜੰਗ ਹੋਵੇ, ਉੱਨੀ ਸੌ ਇਕਹੱਤਰ ਦੀ ਜੰਗ ਹੋਵੇ, ਚੀਨ ਦੇ ਬਾਰਡਰ ਤੇ ਜੰਗ ਹੋਵੇ, ਜਾਂ ਬੰਗਲਾਦੇਸ਼ ਨੂੰ ਬਣਾਉਣ ਵਾਲੇ ਜੇ ਆਪਾਂ ਕਹਿ ਲਈਏ ਕਿ ਜਨਰਲ ਸਬੇਗ ਸਿੰਘ ਹੋਣ, ਉਹ ਵਾਲੀਆਂ ਜੰਗਾਂ ਹੋਣ, ਉਹਦੇ 'ਚ ਵੀ ਸਿੱਖਾਂ ਨੇ ਕਿਤੇ ਕੋਈ ਕਮੀ ਆਪਾਂ ਕਹਿ ਲਈਏ ਕਿ ਨਹੀਂ ਛੱਡੀ ਹੈਗੀ।
ਬਿਲਕੁਲ
ਤੇ ਫਿਰ ਉੱਨੀ ਸੌ ਚੁਰਾਸੀ ਵਾਲੀ ਜੰਗ ਜਿਹੜੀ ਭਾਰਤ ਦੇ ਨਾਲ ਵੀ ਲੜੇ, ਉਹਦੇ 'ਚ ਵੀ ਜਿਹੜਾ ਹੈਗਾ ਕਿ ਜਿਹੜੇ ਇਹਨਾਂ ਦੇ ਮੇਜਰ ਜਨਰਲ ਕਹਿੰਦੇ ਸੀ ਕਿ ਅਸੀਂ ਦੋ ਘੰਟੇ ਦੇ ਅੰਦਰ ਅੰਦਰ ਜਿਹੜਾ ਹੈ ਆਪਰੇਸ਼ਨ ਖਤਮ ਕਰ ਦਿਆਂਗੇ, ਬਕਾਇਦਾ ਤਿੰਨ ਚਾਰ ਦਿਨ ਇੰਨੀ ਵੱਡੀ ਫੌਜ ਦੇ ਨਾਲ ਸਿੰਘਾਂ ਨੇ ਉਹ ਵੀ ਜਿਹੜੀ ਜੰਗ ਲੜੀ ਹੈਗੀ ਆ। ਤੇ ਫਿਰ ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਵਾਰ, ਜਿਸ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਬਟਾਲੀਅਨਸ ਦੇ ਵੱਲੋਂ ਜਦੋਂ ਮੋਰਚਾ ਫਤਿਹ ਨਹੀਂ ਸੀ ਹੋ ਰਿਹਾ ਹੈਗਾ, ਤੇ ਉਦੋਂ ਜਿਹੜੀ ਹੈ ਸਿੱਖ ਰੈਜੀਮੈਂਟ ਅਖੀਰ ਦੇ ਵਿੱਚ ਜਾਂਦੀ ਹੈ ਜਾਂ ਗ੍ਰਨੇਡੀਅਰ ਰੈਜੀਮੈਂਟ ਹੋ ਜਾਂਦੀ ਹੈ, ਤੇ ਦੋਨਾਂ ਰੈਜੀਮੈਂਟ ਨੇ ਅੰਤੇ ਜਾ ਕੇ ਜਿਹੜਾ ਮੋਰਚਾ ਫਤਿਹ ਕੀਤਾ। ਔਰ ਬਹੁਤ ਸਾਰੀਆਂ ਆਪਾਂ ਕਹਿ ਲਈਏ ਕਿ ਉਸ ਮੋਰਚੇ ਦੇ ਵਿੱਚ ਜਾਂ ਉਸ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਵਾਰ ਦੇ ਵਿੱਚ ਸਿੱਖਾਂ ਨੇ ਆਪਣੀਆਂ ਜਾਨਾਂ ਵੀ ਜਿਹੜੀਆਂ ਭਾਰਤ ਦੇ ਲਈ ਦਿੱਤੀਆਂ ਹੈਗੀਆਂ। ਪਾਕਿਸਤਾਨ ਦੇ ਆਰਮੀ ਜਨਰਲ ਦੇ ਉਹਨਾਂ ਦੀਆਂ ਕਿਤਾਬਾਂ 'ਚ ਇਹ ਗੱਲਾਂ ਲਿਖੀਆਂ ਹੋਈਆਂ ਨੇ ਕਿ ਅਸੀਂ ਸਿੱਖਾਂ ਕਰਕੇ ਭਾਰਤ ਦੇ ਨਾਲ ਇਹ ਜੰਗਾਂ ਹਾਰੇ ਹਾਂ। ਤੇ ਦੂਜੇ ਬੰਨੇ ਕਿਤੇ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਹੌਲੀ ਹੌਲੀ ਜਿਹੜੀ ਹੈ ਸਿੱਖ ਰੈਜੀਮੈਂਟ ਉਸ ਨੂੰ ਪਾਸੇ ਹੀ ਕਰ ਦਿੱਤਾ ਜਾਵੇਗਾ, ਕਿ ਉਹ ਵੀ ਸ਼ਾਇਦ ਉਹ ਵੀ ਸ਼ਾਇਦ ਚੁੱਭਦੀ ਹੋਵੇਗੀ, ਤੇ ਜੇ ਉਹ ਪਾਸੇ ਕਰ ਦਿੱਤੀ ਜਾਏਗੀ ਤੇ ਉਸ ਦੇ ਨਾਲ ਡਿਫੈਂਸ ਤੇ ਆਪਾਂ ਕਹਿ ਲਈਏ ਨਾ ਕਿ ਇਹਨਾਂ ਦਾ ਵੀਕ ਹੋਏਗਾ ਨਾ।
ਹੋ ਵੀ ਸਕਦਾ। Sikh Regiment ਦੇ ਵਿੱਚ ਇਸ ਵੇਲੇ ਸਿੱਖਾਂ ਹੀ ਘੱਟ ਗਿਣਤੀ ਬਣਦਾ ਜਾ ਰਿਹਾ ਹੈ। ਇਸ ਵੇਲੇ ਸਿੱਖ ਫੌਜੀ ਹੀ ਨਹੀਂ ਮਿਲ ਰਹੇ ਉਹਨਾਂ ਨੂੰ ਜੋ ਭਾਰਤ ਦੀ ਸਿੱਖ ਰੈਜੀਮੈਂਟ ਦੇ ਵਿੱਚ ਆਪਣੇ ਆਪ ਨੂੰ ਉੱਥੇ ਸ਼ਾਮਲ ਕਰ ਸਕਣ ਜਾਂ ਜਿਹਨਾਂ ਨੂੰ ਚੁੱਕ ਕੇ ਰੈਜੀਮੈਂਟ ਦਾ ਹਿੱਸਾ ਬਣਾਇਆ ਜਾ ਸਕੇ। ਸਿੱਖ ਰੈਜੀਮੈਂਟ ਦੀ ਭਰਤੀ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਇਹ ਤਮਾਮ ਚੀਜ਼ਾਂ ਹੋਣੀਆਂ, ਸਿੱਖ ਹੀ ਘੱਟ ਗਿਣਤੀ ਦੇ ਵਿੱਚ ਆ ਜਾਏ, ਕਿਉਂਕਿ ਅਸੀਂ ਵੇਖਿਆ ਰਿਪਬਲਿਕ ਡੇ ਦੇ ਇੱਕ ਫੰਕਸ਼ਨ ਦੇ ਵਿੱਚ ਸਿੱਖ ਰੈਜੀਮੈਂਟ ਦੀ ਟੁਕੜੀ ਦੇ ਵਿੱਚ ਪਤਿਤ ਨੌਜਵਾਨ ਸਾਨੂੰ ਨਜ਼ਰ ਆ ਰਹੇ ਸੀ।
ਹੂੰ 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 ਹੂੰ
ਹੁਣ ਅਸੀਂ ਉਹਨਾਂ ਨੂੰ ਸਿੱਖ ਕਹੀਏ, ਗੈਰ ਸਿੱਖ ਕਹੀਏ, ਇਹ ਨਹੀਂ, ਲੇਕਿਨ ਹਾਂ ਪਲਾਇਨ ਵੱਡੇ ਪੱਧਰ ਦੇ ਉੱਤੇ ਪੰਜਾਬ ਤੋਂ ਕਿੰਨਾ ਵੱਡਾ ਕਾਰਨ ਹੋ ਸਕਦਾ, ਇਹ ਵੀ ਜ਼ਰੂਰ ਵਿਚਾਰਾਂਗੇ, ਲੇਕਿਨ ਸਭ ਤੋਂ ਪਹਿਲਾਂ ਮੇਨ ਟੌਪਿਕ।
ਹੂੰ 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 ਬਿਲਕੁਲ ਆਪਾਂ ਕਹਿ ਲਈਏ ਕਿ ਮੁੱਖ ਮੰਤਰੀ ਦੀ ਪਿਛਲੇ ਦਿਨੀ ਜਿਹੜਾ ਹੈ ਉਹਨਾਂ ਦੀ ਪੱਛਮੀ ਕਮਾਂਡ ਦੇ ਜਿਹੜੇ ਫੌਜੀ ਜਨਰਲ ਨੇ, ਉਹਨਾਂ ਦੇ ਨਾਲ ਮੀਟਿੰਗ ਹੁੰਦੀ ਹੈਗੀ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਖ ਰੈਜੀਮੈਂਟ ਦੇ ਲਈ ਜਿਹੜਾ ਸਿੱਖ ਫੌਜੀ ਨਹੀਂ ਮਿਲ ਰਹੇ ਹੈਗੇ। ਉਹ ਕਹਿੰਦੇ ਵੀ ਜਾਂ ਤੇ ਵਿਦੇਸ਼ ਚਲੇ ਗਏ ਤੇ ਜਾਂ ਫਿਰ ਜਿਹੜਾ ਹੈਗਾ ਕਿ ਨਸ਼ਿਆਂ ਦੀ ਭੇਟ ਚੜ ਗਏ। ਮਤਲਬ ਇਹਨੂੰ ਆਪਾਂ ਇੱਕ ਸਿੰਗਲ ਲਾਈਨਰ ਦੇ ਕੇ ਇੱਥੇ ਕਹਾਣੀ ਖਤਮ ਨਹੀਂ ਕਰ ਸਕਦੇ। ਇਹਦੇ ਤੇ ਹੋਰ ਵੀ ਜਿਹੜੀ ਡਿਸਕਸ਼ਨ ਜਿਹੜੀ ਹੈ ਕਿਤੇ ਨਾ ਕਿਤੇ ਮੰਗ ਜਿਹੜੀ ਹੈ ਕਰਦੀ ਹੈਗੀ ਹੈ। ਹੁਣ ਜਦੋਂ ਆਪਾਂ ਸਿੱਖ ਰੈਜੀਮੈਂਟ ਦੀ ਗੱਲ ਕਰਦੇ ਹਾਂ ਕਿ ਸਿੱਖਾਂ ਦਾ ਜੋ ਜਜ਼ਬਾ, ਜੇ ਆਪਾਂ ਸਿੱਖਾਂ ਦੀਆਂ ਜੰਗਾਂ ਦੀ ਗੱਲ ਕਰ ਲਈਏ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਜਿਹੜੀ ਪਹਿਲੀ ਜੰਗ ਜਿਹੜੀ ਹੈ ਸ਼ੁਰੂ ਹੁੰਦੀ ਹੈ, ਗੁਰੂ ਸਾਹਿਬ ਨੇ ਕਿਤੇ ਨਾ ਕਿਤੇ ਸਿੱਖਾਂ ਨੂੰ ਉਹ ਜੰਗ ਦਾ ਜੇ ਆਪਾਂ ਕਹਿ ਲਈਏ ਕਿ ਐਕਸਪੀਰੀਅੰਸ ਜਿਹੜਾ ਹੈ ਦੇਣਾ ਹੈਗਾ, ਜੇ ਆਪਾਂ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਹੁਣਾਂ ਦੇ ਸ਼ਬਦਾਂ ਦੇ ਵਿੱਚ ਕਹੀਏ। ਔਰ ਜਿਹੜੀ ਪਹਿਲੀ ਜੰਗ ਹੈ ਅੰਮ੍ਰਿਤਸਰ ਦੇ ਖਾਲਸਾ ਕਾਲਜ ਵਾਲੀ ਜਗ੍ਹਾ ਤੇ ਹੁੰਦੀ ਹੈ ਔਰ ਇੱਕ ਬਾਜ ਦੇ ਲਈ ਜੰਗ ਹੁੰਦੀ ਹੈਗੀ ਹੈ ਕਿ ਸ਼ਾਹਜਹਾਨ ਦਾ ਬਾਜ ਜਿਹੜਾ ਹੈ ਉਹ ਇੱਧਰਲੇ ਬੰਨੇ ਆ ਜਾਂਦਾ ਹੈ ਤੇ ਗੁਰੂ ਸਾਹਿਬ ਦਾ ਜਿਹੜਾ ਬਾਜ ਹੈ ਉਹ ਸ਼ਾਹੀ ਬਾਜ ਨੂੰ ਜਿਹੜਾ ਹੈ ਥੱਲੇ ਸੁੱਟ ਲੈਂਦਾ ਹੈ। ਤੇ ਫਿਰ ਜਦੋਂ ਮੁਗਲ ਕਹਿੰਦੇ ਨੇ ਕਿ ਬਾਜ ਜਿਹੜਾ ਦਿੱਤਾ ਜਾਵੇ ਤੇ ਗੁਰੂ ਸਾਹਿਬ ਉਸ ਤੋਂ ਇਨਕਾਰੀ ਹੋ ਜਾਂਦੇ ਨੇ।
ਜੀ।
ਤੇ ਉਦੋਂ ਈਵਨ ਕਿ ਜਿਹੜੇ ਆਪਣੇ ਆਪ ਨੂੰ ਜ਼ਿਆਦਾ ਸਮਝਦਾਰ ਜਾਂ ਆਪਣੇ ਆਪ ਨੂੰ ਬੜੇ ਡਿਪਲੋਮੈਟਿਕ ਕੁਝ ਸਿੱਖ ਨੇ, ਉਹ ਗੁਰੂ ਸਾਹਿਬ ਨੂੰ ਸਲਾਹ ਦਿੰਦੇ ਨੇ ਕਿ ਆਪਾਂ ਬਾਜ ਕਰਕੇ ਇੰਨਾ ਪੰਗਾ ਕਿਉਂ ਲੈਣਾ। ਤੇ ਗੁਰੂ ਸਾਹਿਬ ਉਦੋਂ ਕਹਿੰਦੇ ਨੇ ਕਿ ਤਾਜ ਬਾਜ ਸਭ ਤਿੰਨ ਤੇ ਲੈਣਾ, ਕਿਉਂਕਿ ਗੁਰੂ ਸਾਹਿਬ ਨੂੰ ਆਉਣ ਵਾਲੇ ਸਮੇਂ ਦਾ ਸਾਰਾ ਆਪਾਂ ਕਹਿ ਲਈਏ ਕਿ ਪਤਾ ਸੀ, ਉਹ ਜੰਗ ਦਾ ਇੱਕ ਐਕਸਪੀਰੀਅੰਸ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਸਿੱਖਾਂ ਨੂੰ ਦੇਣਾ ਸੀ।
ਡੈਫੀਨਿਟਲੀ
ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਤਕਰੀਬਨ ਪੰਜ ਜੰਗਾਂ ਉਦੋਂ ਹੁੰਦੀਆਂ ਨੇ, ਦਸਵੇਂ ਪਾਤਸ਼ਾਹ ਦੇ ਸਮੇਂ ਬਹੁਤ ਸਾਰੀਆਂ ਜੰਗਾਂ ਹੁੰਦੀਆਂ ਨੇ। ਸਤਾਰ੍ਹਵੀਂ ਸਦੀ ਦਾ ਜਾਂ ਅਠਾਰ੍ਹਵੀਂ ਸਦੀ ਦਾ ਜਿਹੜਾ ਪੂਰਾ ਇਤਿਹਾਸ ਹੈ ਜਿਸ ਦੇ ਵਿੱਚ ਗੁਰਿੱਲਾ ਵਾਰ ਵੀ ਖਾਲਸੇ ਨੇ ਲੜੀ ਹੈਗੀ ਹੈ ਤੇ ਫਿਰ ਸਰਕਾਰੇ ਖਾਲਸਾ ਦਾ ਰਾਜ ਆਉਂਦਾ ਹੈਗਾ ਹੈ। ਅਠਾਰਾਂ ਸੌ ਉਣੰਜਾ ਤੋਂ ਬਾਅਦ ਚੋਂ ਸਰਕਾਰੇ ਖਾਲਸਾ ਦਾ ਰਾਜ ਜਿਹੜਾ ਹੈ ਉਹ ਚਲੇ ਜਾਂਦਾ ਹੈਗਾ ਹੈ ਤੇ ਅੰਗਰੇਜ਼ਾਂ ਦੇ ਵੱਲੋਂ ਜਿਹੜੀ ਹੈ ਬਕਾਇਦਾ ਸਿੱਖ ਰੈਜੀਮੈਂਟਸ, ਕਿਉਂਕਿ ਸਿੱਖ ਮਾਰਸ਼ਲ ਰੇਸ ਹੈਗੇ ਨੇ, ਇਸ ਨੂੰ ਲੈ ਕੇ ਉਹਨਾਂ ਨੇ ਇਹ ਚੀਜ਼ ਸਿੱਖ ਰੈਜੀਮੈਂਟਾਂ ਜਿਹੜੀਆਂ ਵੱਖ-ਵੱਖ ਬਣਾਈਆਂ। ਤੇ ਇਹ ਸਿੱਖਾਂ ਦੀ ਖਾਸੀਅਤ ਰਹੀ ਹੈਗੀ ਹੈ ਕਿ ਜਦੋਂ ਉਹ ਜੰਗ ਦੇ ਮੈਦਾਨ ਦੇ ਵਿੱਚ ਹੁੰਦੇ ਨੇ ਤੇ ਹਮੇਸ਼ਾ ਉਹਨਾਂ ਦੇ ਜ਼ਿਹਨ ਦੇ ਵਿੱਚ ਉਹ ਚਮਕੌਰ ਦੀ ਜੰਗ ਜਿਹੜੀ ਹੈ ਉਹ ਹਮੇਸ਼ਾ ਸਾਹਮਣੇ ਜਿਹੜੀ ਹੈ ਰਹਿੰਦੀ ਹੈਗੀ ਹੈ। ਜ਼ਰੂਰੀ ਨਹੀਂ ਹੈ ਕਿ ਕਈ ਵਾਰੀ ਆਪਾਂ ਕਹਿ ਲਈਏ ਕਿ ਹਾਲਾਤਾਂ ਦੇ ਹਿਸਾਬ ਨਾਲ ਜਦੋਂ ਸਿੱਖ ਉਸ ਸਾਰਾਗੜ੍ਹੀ ਦੀ ਜੰਗ ਲੜ ਰਹੇ ਹੋਣਗੇ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਚਮਕੌਰ ਦੀ ਜੰਗ ਹੀ ਸਾਹਮਣੇ ਹੋਵੇਗੀ, ਤਾਂ ਹੀ ਇੰਨੇ ਵੱਡੇ ਦੁਸ਼ਮਣ ਦੇ ਨਾਲ ਜਿਹੜਾ ਟੱਕਰਾ ਹੈ ਉਹ ਹੋ ਸਕਦਾ ਹੈਗਾ।
ਚੱਲ ਰਹੀ ਹੋਏਗੀ
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਭਾਰਤ ਆਜ਼ਾਦ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਸਿੱਖਾਂ ਨੇ ਭਾਰਤ ਦੇ ਲਈ ਵੀ ਲੜੇ ਔਰ ਭਾਰਤ ਦੇ ਨਾਲ ਵੀ ਲੜੇ।
ਜੀ।
ਔਰ ਜਦੋਂ ਭਾਰਤ ਦੇ ਲਈ ਲੜੇ, ਚਾਹੇ ਉੱਨੀ ਸੌ ਪੈਂਹਠ ਦੀ ਜੰਗ ਹੋਵੇ, ਉੱਨੀ ਸੌ ਇਕਹੱਤਰ ਦੀ ਜੰਗ ਹੋਵੇ, ਚੀਨ ਦੇ ਬਾਰਡਰ ਤੇ ਜੰਗ ਹੋਵੇ ਜਾਂ ਬੰਗਲਾਦੇਸ਼ ਨੂੰ ਬਣਾਉਣ ਵਾਲੇ ਜੇ ਆਪਾਂ ਕਹਿ ਲਈਏ ਕਿ ਜਨਰਲ ਸੁਬੇਗ ਸਿੰਘ ਹੋਣ, ਉਹ ਵਾਲੀਆਂ ਜੰਗਾਂ ਹੋਣ, ਉਹਦੇ 'ਚ ਵੀ ਸਿੱਖਾਂ ਨੇ ਕਿਤੇ ਕੋਈ ਕਮੀ ਆਪਾਂ ਕਹਿ ਲਈਏ ਕਿ ਨਹੀਂ ਛੱਡੀ ਹੈਗੀ।
ਬਿਲਕੁਲ
ਤੇ ਫਿਰ ਉੱਨੀ ਸੌ ਚੁਰਾਸੀ ਵਾਲੀ ਜੰਗ ਜਿਹੜੀ ਭਾਰਤ ਦੇ ਨਾਲ ਵੀ ਲੜੇ, ਉਹਦੇ 'ਚ ਵੀ ਜਿਹੜਾ ਹੈਗਾ ਕਿ ਜਿਹੜੇ ਇਹਨਾਂ ਦੇ ਮੇਜਰ ਜਨਰਲ ਕਹਿੰਦੇ ਸੀ ਕਿ ਅਸੀਂ ਦੋ ਘੰਟੇ ਦੇ ਅੰਦਰ ਅੰਦਰ ਜਿਹੜਾ ਹੈ ਆਪਰੇਸ਼ਨ ਖਤਮ ਕਰ ਦਿਆਂਗੇ, ਬਕਾਇਦਾ ਤਿੰਨ ਚਾਰ ਦਿਨ ਇੰਨੀ ਵੱਡੀ ਫੌਜ ਦੇ ਨਾਲ ਸਿੰਘਾਂ ਨੇ ਉਹ ਵੀ ਜਿਹੜੀ ਜੰਗ ਲੜੀ ਹੈਗੀ ਆ। ਤੇ ਫਿਰ ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਵਾਰ, ਜਿਸ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਬਟਾਲੀਅਨਸ ਦੇ ਵੱਲੋਂ ਜਦੋਂ ਮੋਰਚਾ ਫਤਿਹ ਨਹੀਂ ਸੀ ਹੋ ਰਿਹਾ ਹੈਗਾ ਤੇ ਉਦੋਂ ਜਿਹੜੀ ਹੈ ਸਿੱਖ ਰੈਜੀਮੈਂਟ ਅਖੀਰ ਦੇ ਵਿੱਚ ਜਾਂਦੀ ਹੈ ਜਾਂ ਗ੍ਰਨੇਡੀਅਰ ਰੈਜੀਮੈਂਟ ਹੋ ਜਾਂਦੀ ਹੈ, ਤੇ ਦੋਨਾਂ ਰੈਜੀਮੈਂਟ ਨੇ ਅੰਤੇ ਜਾ ਕੇ ਜਿਹੜਾ ਮੋਰਚਾ ਫਤਿਹ ਕੀਤਾ। ਔਰ ਬਹੁਤ ਸਾਰੀਆਂ ਆਪਾਂ ਕਹਿ ਲਈਏ ਕਿ ਉਸ ਮੋਰਚੇ ਦੇ ਵਿੱਚ ਜਾਂ ਉਸ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਵਾਰ ਦੇ ਵਿੱਚ ਸਿੱਖਾਂ ਨੇ ਆਪਣੀਆਂ ਜਾਨਾਂ ਵੀ ਜਿਹੜੀਆਂ ਭਾਰਤ ਦੇ ਲਈ ਦਿੱਤੀਆਂ ਹੈਗੀਆਂ। ਪਰ ਬਦਲੇ ਦੇ ਵਿੱਚ ਸਿੱਖਾਂ ਨੂੰ ਮਿਲਿਆ ਕੀ ਹੈ? ਇਹ ਵੀ ਤਾਂ ਇੱਕ ਸਵਾਲ ਹੈ ਨਾ ਕਿ ਮੋਹ ਭੰਗ ਹੋ ਕਿਉਂ ਰਿਹਾ ਹੈ?
ਹੂੰ
ਕੀ ਸਰਕਾਰਾਂ ਨੇ ਇਹਦੇ ਤੇ ਕੋਈ ਕਦਮ ਚੱਕਣ ਦੀ ਕੋਸ਼ਿਸ਼ ਕੀਤੀ ਕਿ ਕੀ ਅਸੀਂ ਸਿੱਖਾਂ ਨੂੰ ਬਣਦਾ ਸਤਿਕਾਰ ਦੇ ਰਹੇ ਹੈਗੇ ਆ ਕਿ ਜੇ ਇਸ ਤਰੀਕੇ ਦੇ ਨਾਲ, ਕਿਉਂਕਿ ਸਾਰਾਗੜ੍ਹੀ ਵਾਲੇ ਤਾਂ ਹੁਣ ਤੱਕ ਉਹ ਸਿੱਖਾਂ ਦਾ ਸਤਿਕਾਰ ਜਿਹੜਾ ਹੈ ਕਰਦੇ ਹੈਗੇ, ਤੇ ਫਿਰ ਕੀ ਕਦੇ ਇੱਧਰਲੇ ਬੰਨੇ ਨੂੰ ਗੱਲ ਹੋਈ ਕਿ ਕੀ ਅਸੀਂ ਉਹਨਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰ ਰਹੇ ਹੈਗੇ ਆ?
ਜੀ ਕਰਦੇ ਨੇ
ਤੁਸੀਂ ਇਹ ਦੇਖੋ ਨਾ ਕਿ ਉਹਨਾਂ ਨੂੰ ਤੇ ਸਗੋਂ ਸੈਲੀਬ੍ਰੇਟ ਕਰਨਾ ਚਾਹੀਦਾ ਸੀ ਕਿ ਸਾਡੇ ਕੋਲ ਤੇ ਹੁਣ ਈਵਨ ਕਿ ਪਾਕਿਸਤਾਨ ਦੇ ਆਰਮੀ ਜਨਰਲ ਦੇ ਉਹਨਾਂ ਦੀਆਂ ਕਿਤਾਬਾਂ 'ਚ ਇਹ ਗੱਲਾਂ ਲਿਖੀਆਂ ਹੋਈਆਂ ਨੇ ਕਿ ਅਸੀਂ ਸਿੱਖਾਂ ਕਰਕੇ ਭਾਰਤ ਦੇ ਨਾਲ ਇਹ ਜੰਗਾਂ ਹਾਰੇ ਹਾਂ।
ਜੀ।
ਤੇ ਜਿਨ੍ਹਾਂ ਦੇ ਕੋਲ ਇਹ ਚੀਜ਼ ਪਈ ਹੋਈ ਹੈ, ਜਿਨ੍ਹਾਂ ਦੇ ਕੋਲ ਇਹ ਕੌਮ ਆਪਾਂ ਕਹਿ ਲਈਏ ਕਿ ਕਿਸਮਤ ਦੇ ਨਾਲ ਉਹਨਾਂ ਦੇ ਕੋਲ ਉਹਨਾਂ ਦੇ ਦੇਸ਼ ਦੇ ਵਿੱਚ ਆਈ ਹੈਗੀ ਹੈ, ਉਹ ਇਹ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਕਰ ਰਹੇ ਨੇ, ਕਿਵੇਂ ਜਿਹੜਾ ਸਮੇਂ-ਸਮੇਂ ਤੇ ਧੱਕਿਆ ਜਾਂਦਾ, ਕਿਵੇਂ ਪੰਜਾਬ ਦੇ ਟੋਟੇ ਕੀਤੇ ਗਏ, ਟੋਟੇ ਤੇ ਕੀਤੇ ਹੀ ਗਏ, ਫਿਰ ਪੰਜਾਬ ਦੇ ਪਾਣੀਆਂ ਤੇ ਹਮਲਾ ਉਦੋਂ ਤੋਂ ਗੱਲ ਕਰ ਲਈਏ, ਫਿਰ ਉਸ ਤੋਂ ਬਾਅਦ ਜੇ ਪੰਜਾਬੀ ਸੂਬਾ ਬਣਾਇਆ ਹੀ ਬਣਾਇਆ ਤੇ ਪੰਜਾਬੀ ਬੋਲਦੇ ਇਲਾਕੇ ਬਾਹਰ ਰੱਖ ਲਏ ਗਏ, ਫਿਰ ਉਸ ਤੋਂ ਬਾਅਦ ਆਪਾਂ ਦੇਖ ਦੇਖ ਲਈਏ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਹੈ, ਫਿਰ ਪੂਰੇ ਭਾਰਤ 'ਚ ਨਸਲਕੁਸ਼ੀ ਹੁੰਦੀ ਹੈ।
ਬਿਲਕੁਲ
ਇਹ ਸਾਰਾ ਕੁਝ ਕਰ ਕਰਾ ਕੇ ਜਿਹੜਾ ਹੈ ਕਿਤੇ ਨਾ ਕਿਤੇ ਤੇ ਸਿੱਖਾਂ ਦੇ ਦਿਮਾਗ ਦੇ ਵਿੱਚ ਫਿਰ ਉਹ ਬੇਗਾਨਗੀ ਦਾ ਅਹਿਸਾਸ ਕਿਤੇ ਨਾ ਕਿਤੇ ਤੇ ਘਰ ਕਰਦਾ ਹੀ ਹੈਗਾ ਨਾ। ਫਿਰ ਜਿਹੜੀ ਗੱਲ ਪ੍ਰਵਾਸ ਦੀ ਕੀਤੀ, ਆਪਾਂ ਇਹ ਨਹੀਂ ਕਹਿੰਦੇ ਕਿ ਪ੍ਰਵਾਸ ਰੀਜ਼ਨ ਨਹੀਂ ਹੈਗਾ, ਹੈਗਾ ਇਹ ਰੀਜ਼ਨ, ਪਰ ਉਹ ਪ੍ਰਵਾਸ ਦੇ ਨਾਲ ਇੱਕ ਅਨਇੰਪਲੋਇਮੈਂਟ ਵੀ ਤਾਂ ਹੈਗੀ ਹੈ ਨਾ ਕਿ ਤੁਸੀਂ ਉਹਨਾਂ ਨੂੰ ਸੋਚੀ ਸਮਝੀ ਕਿਤੇ ਨਾ ਕਿਤੇ ਉੱਪਰਲੀ ਸਾਜ਼ਿਸ਼ ਦੇ ਅਧੀਨ ਜਿਹੜਾ ਹੈਗਾ ਕਿ ਉਹਨਾਂ ਨੂੰ ਉਹਨਾਂ ਦਾ ਸਿੱਖਿਆ ਸਿਸਟਮ ਇਸ ਤਰੀਕੇ ਦਾ ਕਰ ਦਿੱਤਾ ਕਿ ਉਹਨਾਂ ਨੂੰ ਜਿਹੜਾ ਹੈ ਕਿ ਨੌਕਰੀਆਂ ਉੱਥੇ ਨਹੀਂ ਮਿਲ ਰਹੀਆਂ ਹੈਗੀਆਂ, ਤੇ ਫਿਰ ਆਪਣੇ ਆਪ ਹੀ ਜਿਹੜਾ ਆਪਾਂ ਦੇਖਿਆ ਕਿ ਪ੍ਰਵਾਸ ਤੇ ਫਿਰ ਉਹਦਾ ਇੱਕ ਕਾਰਨ ਹੈ ਕਿ ਹੋਣਾ ਹੀ ਹੈ।
ਜੀ
ਫਿਰ ਨਸ਼ੇ ਵਾਲਾ ਸਾਰਾ ਸਿਸਟਮ ਹੁੰਦਾ ਹੈ, ਫਿਰ ਬਾਰ-ਬਾਰ ਚਾਹੇ ਉਹ ਕਿਸਾਨ ਮੋਰਚੇ ਦੇ ਸਮੇਂ ਤੇ ਹੋਵੇ ਕਿ ਉਹਨਾਂ ਨੂੰ ਇੱਕ ਲੇਬਲਿੰਗ ਕਰ ਦੇਣੀ, ਇੱਦਾਂ ਦੇ ਬਹੁਤ ਸਾਰੇ ਹੋਰ ਵੀ ਜਿਹੜੇ ਕਾਰਨ ਨੇ ਜਿਨ੍ਹਾਂ ਦੇ ਉੱਤੇ ਇੱਕ ਜਿਹੜੀ ਹੈ ਰਿਸਰਚ ਸੈਮੀਨਾਰਸ ਹੋਰ ਵੀ ਹੋਣੇ ਚਾਹੀਦੇ ਨੇ ਕਿ ਇਸ ਤਰ੍ਹਾਂ ਹੋਇਆ ਕਿਉਂ ਹੈ। ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਿਰਫ ਇਹ ਵੀ ਸਿੱਖਾਂ ਦੇ ਗਲ ਪਾ ਦਿਓ ਵੀ ਸਿੱਖਾਂ ਦੀ ਹੀ ਸ਼ਾਇਦ ਗਲਤੀ ਹੈ, ਗਲਤੀ ਉਸ ਮਾਹੌਲ ਦੀ ਹੈ ਜਿਹੜਾ ਪੈਦਾ ਕੀਤਾ ਗਿਆ।
ਜੀ
ਤੇ ਦੂਜੇ ਬੰਨੇ ਕਿਤੇ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਹੌਲੀ ਹੌਲੀ ਜਿਹੜੀ ਹੈ ਸਿੱਖ ਰੈਜੀਮੈਂਟ ਉਸ ਨੂੰ ਪਾਸੇ ਹੀ ਕਰ ਦਿੱਤਾ ਜਾਵੇਗਾ ਕਿ ਉਹ ਵੀ ਸ਼ਾਇਦ ਉਹ ਵੀ ਸ਼ਾਇਦ ਚੁੱਭਦੀ ਹੋਵੇਗੀ, ਤੇ ਜੇ ਉਹ ਪਾਸੇ ਕਰ ਦਿੱਤੀ ਜਾਏਗੀ ਤੇ ਉਸ ਦੇ ਨਾਲ ਡਿਫੈਂਸ ਤੇ ਆਪਾਂ ਕਹਿ ਲਈਏ ਨਾ ਕਿ ਇਹਨਾਂ ਦਾ ਵੀਕ ਹੋਏਗਾ ਨਾ, ਉਹਦੇ 'ਚ ਇਹ ਤਾਂ ਹੈ ਨਹੀਂ ਕਿ ਇਕੱਲਾ ਉਹਦੇ 'ਚ ਇਕੱਲਾ ਇਸ ਤਰੀਕੇ ਦੇ ਨਾਲ ਹੋਏਗਾ ਕਿ ਇਕੱਲਾ ਸਿੱਖਾਂ ਦਾ ਨੁਕਸਾਨ ਹੋਏਗਾ, ਦੂਜੇ ਬੰਨੇ ਵੀ ਤੇ ਜਿਹੜਾ ਨੁਕਸਾਨ ਹੈ ਉਹ ਹੋਣਾ ਹੀ ਹੈ ਕਿ ਜੇ ਇਹਨਾਂ ਦਾ ਡਿਫੈਂਸ ਵੀਕ ਹੁੰਦਾ ਹੈਗਾ ਹੈ।
ਠੀਕ ਹੋ ਵੀ ਸਕਦਾ, ਡੈਫੀਨਿਟਲੀ।
ਇਹ ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਣ ਦੀ ਆਪਾਂ ਕਹਿ ਸਕਦੇ ਹਾਂ ਕਿ ਲੋੜ ਹੈ, ਜਿਨ੍ਹਾਂ ਤੇ ਬਕਾਇਦਾ ਸੈਮੀਨਾਰ ਜਾਂ ਡਿਸਕਸ਼ਨਸ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਕਿ ਇਸ ਤਰ੍ਹਾਂ ਵਾਪਰ ਕਿਉਂ ਰਿਹਾ, ਉਹਦਾ ਜ਼ਿੰਮੇਵਾਰ ਕੌਣ ਹੈਗਾ।
ਬਿਲਕੁਲ ਜੀ। ਹੁਣ ਸਿੱਖ ਰੈਜੀਮੈਂਟ ਦੇ ਵਿੱਚ ਜੇਕਰ ਸਿੱਖ ਹੀ ਘੱਟ ਗਿਣਤੀ ਦੇ ਵਿੱਚ ਹੋ ਜਾਣਗੇ, ਅਜਿਹਾ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੈਜੀਮੈਂਟ ਦਾ ਨਾਮ ਬਦਲ ਕੇ ਪੰਜਾਬੀ ਰੈਜੀਮੈਂਟ ਕਰ ਦਿੱਤਾ ਜਾਏ, ਕਿਉਂਕਿ ਉਹ ਤਾਂ ਚਾਹੁੰਦਾ ਹੀ ਹੈ।
ਸਾਡਾ ਦੁਸ਼ਮਣ ਚਾਹੁੰਦਾ ਹੀ ਹੈ ਕਿ ਇਹ ਤਮਾਮ ਚੀਜ਼ਾਂ ਉਹਦੇ ਹਿਸਾਬ ਦੇ ਨਾਲ ਹੋਣ ਤੇ ਜਿੱਥੇ ਕੋਈ ਆਸਾਨੀ ਅਸੀਂ ਆਪ ਕਰਕੇ ਦੇ ਦੇਣੀ ਹੈ ਉਹਨੂੰ, ਜਿੱਥੇ ਉਹਦਾ ਕੰਮ ਈਜ਼ੀ ਕਰਕੇ ਅਸੀਂ ਆਪ ਕਰ ਦੇਣਾ ਹੈ, ਉੱਥੇ ਉਹ ਸਾਡੇ ਨਾਲੋਂ ਦੋ ਕਦਮ ਹੋਰ ਅੱਗੇ ਹੋ ਕੇ ਸਾਡੇ ਉੱਤੇ ਵਾਰ ਕਰੇਗਾ।